ਲਾਇਆ ਬਾਈ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਅੱਜ ਆਪਾਂ ਆਏ ਹੋਏ ਆ ਕਿਤੇ ਇੱਧਰ ਪੈਲ ਏਰੀਏ ਦੇ ਵਿੱਚ, ਤੇ ਬਾਈ ਇਹਨਾਂ ਕੋਲ ਹੈਗਾ ਟਰੈਕਟਰ ਇੰਡੋ ਫਾਰਮ, ਤੇ ਬਾਈ ਇਹਨਾਂ ਨੇ ਕਰਨਾ ਟਰੈਕਟਰ ਸੇਲ। ਠੀਕ ਹੈ ਜੀ, ਤੇ ਆਪਾਂ ਤੁਹਾਨੂੰ ਟਰੈਕਟਰ ਬਾਰੇ ਜਾਣਕਾਰੀ ਦੇਣੀ ਹੈ। ਕੋਈ ਵੀ ਮੇਰਾ ਵੀਰ ਚਾਹਵਾਨ ਹੋਇਆ ਟਰੈਕਟਰ ਲੈਣ ਦਾ ਤਾਂ ਵੀਡੀਓ ਦੇਖਿਓ। ਟਰੈਕਟਰ ਆਪਾਂ ਤੁਹਾਨੂੰ ਜੋ ਵੀ ਹੈਗੀ ਗੱਲਬਾਤ ਸਾਰੀ ਦੱਸਣੀ ਹੈ। ਬਾਕੀ ਤੁਸੀਂ ਕੋਈ ਲੈਣ ਵਾਲਾ ਚਾਹਵਾਨ ਹੋਇਆ, ਤੁਸੀਂ ਆ ਕੇ ਆਪਣੀ ਤਸੱਲੀ ਆਪ ਕਰਨੀ ਹੈ ਜੀ। ਤੇ ਪਹਿਲਾਂ ਬਾਈ ਨਾਲ ਮਿਲਾਉਂਦੇ ਹਾਂ। ਹੋਰ ਵੀਰੇ ਕੀ ਹਾਲ ਹੈ ਜੀ? ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤੇ ਟਰੈਕਟਰ ਬਾਈ ਸਿੱਧਾ ਖੜਾ ਜ਼ਿਮੀਂਦਾਰਾਂ ਕੋਲੇ, ਕੋਈ ਬਾਈ ਨਹੀਂ ਵਪਾਰ ਦਾ ਕੰਮ ਨਹੀਂ ਕਰਦੇ ਹੈਗੇ। ਠੀਕ ਹੈ ਜੀ। ਤੇ ਐ ਮੰਨ ਲਓ ਵੀ ਆਪਣੀ ਬਾਈ ਨਾਲ ਰਿਸ਼ਤੇਦਾਰੀ ਪੈਂਦੀ ਹੈ, ਤਾਂ ਕਰਕੇ ਆਪਾਂ ਬਾਈ ਨਾਲ ਟਰੈਕਟਰ ਸਿੱਧਾ ਹੀ ਸੇਲ ਕਰਨਾ। ਇੱਦਾਂ ਹੀ ਬਾਈ ਗੱਲ।
ਹਾਂਜੀ ਵੀਰੇ।
ਤੇ ਬਾਈ ਮਾਡਲ ਕਿਹੜਾ ਜੀ?
9 ਮਾਡਲ ਹੈ ਵੀਰੇ।
2009 ਮਾਡਲ।
ਹਾਂਜੀ।
ਇਹ 4 ਸਿਲੰਡਰ ਵਾਲਾ ਜੀ, 3055 DI। ਹੁਣ ਤਾਂ ਇਹ ਆਪਣੀ ਹਰੇ ਰੰਗ ਚ ਆਉਂਦੇ ਆ। ਇਹ ਬਾਈ ਪੁਰਾਣੇ 2011 ਤੱਕ ਐਸੇ ਸ਼ੋਅ ਵਿੱਚ ਆਏ ਹੋਏ ਟਰੈਕਟਰ। ਠੀਕ ਹੈ ਜੀ। ਪਿਓਰ ਜੀਟਰ ਵਾਲਾ ਇੰਜਣ ਆਉਂਦਾ ਇਹ 'ਚ, ਸਵਰਾਜ ਵਾਲਾ ਗੇਅਰ ਬਾਕਸ ਆ ਟਰੈਕਟਰ ਨੂੰ। ਤੇ ਬਾਕੀ ਰੰਗ ਰੁੰਗ ਸਾਰਾ ਬਾਈ ਰੰਗ ਰੁੰਗ ਨਾਲ ਦਾ ਹੀ ਆ, ਓਰੀਜਨਲ ਰੰਗ ਹੈ ਜੀ। ਟਰੈਕਟਰ ਥੋੜ੍ਹਾ ਜਿਹਾ ਬਾਈ ਧੋਣੇ ਸਵਾਰਨੇ ਵਾਲਾ, ਠੀਕ ਹੈ ਜੀ। ਤੇ ਟਾਇਰ ਬਾਈ ਜ਼ਰੂਰ ਚਾਰੇ ਘਸੇ ਹੋਏ ਆ। ਠੀਕ ਹੈ ਜੀ, ਟਾਇਰ ਚਾਰੇ ਘੱਟ ਨੇ ਟਰੈਕਟਰ ਦੇ। ਤੇ ਆਪਾਂ ਤੁਹਾਨੂੰ ਪਿੱਛੋਂ ਵੀ ਥੋੜ੍ਹੀ ਜਿਹੀ ਨਿਗਾਹ ਮਰਾ ਦੇਣੀ ਆ। ਮਰਾੜ ਮਰੂੜ ਓਕੇ ਪਏ ਆ, ਦੇਖੋ ਮਰਾੜ ਕਿਤੋਂ ਖਰਾਬ ਨਹੀਂ ਹੈਗੇ। ਪਿੱਛੋਂ ਚੈੱਕ ਕਰ ਲਓ ਟਰੈਕਟਰ। ਲਓ ਜੀ, ਮਰਾੜ ਦੇਖੋ ਸਾਰੇ ਓਰੀਜਨਲ ਆ ਬਾਈ, ਰੰਗ ਰੁੰਗ ਕਿਤੇ ਉਹ ਨਹੀਂ ਹੈਗਾ। ਠੀਕ ਹੈ। ਲਾਈਟਾਂ ਜ਼ਰੂਰ ਹੈ ਨਹੀਂ ਇਹਦੀ, ਲਾਈਟਾਂ ਮੂਹਰੇ ਵੀ ਖੋਲ੍ਹੀਆਂ ਮੈਂ ਇੰਡੀਕੇਟਰ ਵਾਲੀਆਂ। ਲਓ ਜੀ, ਕਰ ਲਓ ਚੈੱਕ। ਤੇ ਬਾਕੀ ਬਾਈ ਉੱਦਾਂ ਕਿਵੇਂ ਚਲਾਈ ਚਲੂਈ ਦਾ? ਠੀਕ ਆ, ਓਕੇ ਆ ਜੀ,
ਚਲਾਈ ਬਿਲਕੁਲ ਓਕੇ ਆ ਵੀਰੇ। ਹਾਂਜੀ ਹਾਂ, ਇੰਜਣ ਉਂਜਣ ਸਾਰਾ ਓਕੇ ਆ।
ਠੀਕ ਆ। ਕਾਹਦੇ ਕਾਹਦੇ ਚਲਾਉਂਦੇ ਇਹਨੂੰ? ਆਪਣਾ ਆਮ ਰੋਟਰ ਰੋਟਾਵੀਟਰ ਸਾਰਾ ਕੁਝ ਚਲਾਉਂਦਾ?
ਹਾਂਜੀ ਹਾਂਜੀ, ਰੋਟਾਵੇਟਰ ਤੇ, ਸੁਪਰ ਸੀਡਰ ਤੇ, ਤੇ ਟਰਾਲੀ ਤੇ।
ਠੀਕ ਆ ਬਾਈ। ਪਹਿਲਾਂ ਇਹ ਟਰੈਕਟਰ 14 ਦੇ ਟਾਇਰਾਂ 'ਚ ਆਏ ਆ 2009, 10, 11 ਤੱਕ, ਬਾਅਦ 'ਚ ਆਉਣ ਲੱਗਿਆ 16 ਦੇ ਟਾਇਰਾਂ 'ਚ ਇਹ। ਠੀਕ ਹੈ ਜੀ। ਤੇ ਬਾਕੀ ਜਿਹਨੇ ਵੀ ਲੈਣਾ ਆਪਣੀ ਤਸੱਲੀ ਆ ਕੇ ਆਪਣੀ ਆਪ ਕਰ ਲਿਓ। ਠੀਕ ਹੈ ਜੀ। ਬਾਕੀ ਉੱਦਾਂ ਇੰਜਣ ਦਾ ਟਰੈਕਟਰ ਠੀਕ ਆ, ਓਕੇ ਆ ਜੀ।
ਇੰਜਣ ਗੇਅਰ ਦਾ ਓਕੇ ਆ ਵੀਰੇ। ਹਾਂਜੀ ਹਾਂਜੀ, ਤਸੱਲੀ ਓਕੇ ਓਕੇ, ਤਸੱਲੀ ਕਰ ਲਵੇ ਅਗਲਾ ਚਲਾ ਕੇ।
ਲਿਫਟ ਲੂਫਟ ਓਕੇ ਆ, ਠੀਕ ਆ ਬਾਈ। ਦਾ ਰੇਟ ਦੱਸ ਦਿਓ ਕਿੰਨਾ ਜਾਇਜ਼ ਆ?
ਵੀਰੇ ਮੰਗਣ ਜੋ ਕੁਛ ਮਰਜ਼ੀ ਹੋਵੇ, 1.60 ਮੁੱਲ ਕਰਦੇ ਆ।
1,60,000।
ਹਾਂਜੀ।
ਤੇ ਬਾਕੀ ਮਾਨਤਾਨ ਹੋ ਜਾਊਗਾ ਪੱਕਾ ਜੀ?
ਮਾਣ ਤਾਣ ਜ਼ਰੂਰ ਕਰਾਂਗੇ। ਹਾਂਜੀ, ਖਾਲੀ ਨਹੀਂ ਮੋੜਦੇ ਹੈਗੇ।
ਠੀਕ ਆ ਜੀ।
ਹਾਂਜੀ।
ਤੇ ਲੈ ਬਾਈ, ਬਾਈ ਕਹਿੰਦਾ ਖਾਲੀ ਨਹੀਂ ਮੋੜਦੇ, ਮਾਣ ਤਾਣ ਕਰਾਂਗੇ। ਤੇ ਮੇਰੇ ਹਿਸਾਬ ਨਾਲ ਬਾਈ ਨੇ ਰੇਟ ਬਹੁਤ ਜਾਇਜ਼ ਮੰਗਿਆ। ਮੈਂ ਥੋੜ੍ਹਾ ਜਿਹਾ ਆਈਡੀਆ ਲਾਈ ਬੈਠਾ ਸੀ ਬਾਈ ਰੇਟ ਤਕਰੀਬਨ 2 ਦੇ ਕਰੀਬ ਬੋਲੂ, ਪਰ ਠੀਕ ਆ ਬਾਈ, ਰੇਟ ਬਹੁਤ ਜਾਇਜ਼ ਆ। ਕਿਸੇ ਨੇ ਲੈਣਾ ਹੈ ਟਰੈਕਟਰ ਬੜੀ ਪਾਵਰ ਦਾ ਹੈ। ਦੇਖੋ ਆਹ ਸੇਮ 911 ਵਾਲਾ ਇੰਜਣ ਆ ਬਾਈ। ਠੀਕ ਆ ਜੀ। ਇਹਨੂੰ ਜ਼ਿਆਦਾ ਤੇ ਮਰਜ਼ੀ ਠੋਕ ਦਿਓ। ਟਾਇਰ ਮਾੜੇ ਮੋਟੇ ਲੈ ਕੇ ਜਿੱਦਾਂ 20-25 ਗੇਅਰ ਵਾਲੇ ਟਾਇਰ ਪੈ ਗਏ ਇਹਨੂੰ, ਇਹਨੇ ਟਰੈਕਟਰ ਨੇ ਕਿਤੇ ਨਹੀਂ ਜਾਣਾ ਬਾਈ। ਸੈਂਟਰ ਗੇਅਰ ਆ, ਸਵਰਾਜ ਵਾਲਾ ਇਹਨੂੰ ਗੇਅਰ ਆ, ਸਾਰੇ ਹੀ ਸੇਮ ਲੱਗਿਆ ਵਾ। ਬਾਈ ਨੰਬਰ ਪਿਆ ਵੇ ਆ, ਕਿੱਥੇ ਨੰਬਰ ਆ ਜੀ ਪਤਾ?
ਰੋਪੜ ਦਾ ਹੀ ਆ। ਲੈ ਬਾਈ, ਨੰਬਰ ਵੀ ਆਪਣਾ ਲੋਕਲ ਹੀ ਨਿਕਲਿਆ ਸਾਡਾ ਰੋਪੜ ਦਾ। ਠੀਕ ਹੈ ਜੀ। ਤੇ ਜਿਹਨੇ ਵੀ ਲੈਣਾ ਹੋਇਆ ਤੇ ਬਾਈ ਦਾ ਨੰਬਰ ਮੈਂ ਵੀਡੀਓ 'ਚ ਬੁਲਾਉਣਾ ਬਾਈ। ਬਾਈ ਤੇ ਵੀਰੇ ਆਪਣਾ ਨੰਬਰ ਬੋਲਿਓ ਮਾੜਾ ਜਿਹਾ।
70873।
70873।
48239।
48239। ਠੀਕ ਆ, ਬਾਈ ਦਾ ਨੰਬਰ ਆ ਬਾਈ।
ਹਾਂਜੀ ਵੀਰੇ।
ਜਿਹਨੇ ਵੀ ਦੇਖਣਾ ਹੋਇਆ ਇੰਡੋ ਫਾਰਮ ਤਾਂ ਬਾਈ ਦਾ ਨੰਬਰ ਕਰ ਲਿਓ ਨੋਟ ਤੇ ਬਾਈ ਨੂੰ ਕਰ ਲਿਓ ਕਾਲ। ਤੇ ਬਾਈ ਕਿੱਥੇ ਕੁ ਪੈ ਗਿਆ ਆਪਣਾ
ਇਹ ਬੀਜੇ ਤੋਂ ਵੀਰੇ 5-6 ਕਿਲੋਮੀਟਰ ਪੈਲ ਪੈਂਦਾ ਸ਼ਹਿਰ।
ਇਹ? ਜਾਣੀ ਕਿ ਥੋੜਾ ਸ਼ਹਿਰ 'ਚ ਪੈ ਗਿਆ ਬਾਈ, ਸ਼ਹਿਰ ਤੇ 2 ਕਿਲੋਮੀਟਰ ਅੰਦਰ ਹਟ ਗਿਆ ਨਾ।
ਹਾਂਜੀ, ਸ਼ਹਿਰ 'ਚ। ਹਾਂਜੀ ਹਾਂਜੀ ਹਾਂ।
ਹਾਂ, ਸ਼ਹਿਰ ਤੇ 2 ਕਿਲੋਮੀਟਰ ਅੰਦਰ ਹਟ ਕੇ ਆ। ਤੇ ਬਾਈ ਬਣ ਕੇ ਬੇਨਤੀ, ਫੋਨ ਤੇ ਬਾਈ ਨੂੰ ਕੋਈ ਨਾ ਉਹ ਕਰਿਓ ਬਹੁਤੇ ਸਵਾਲ ਜਵਾਬ। ਤੇ ਬਾਈ ਨੇ ਇਹ ਗੱਲ ਸਪੈਸ਼ਲ ਕਹੀ ਆ ਨਾ ਬਾਈ।
ਹਾਂਜੀ ਹਾਂਜੀ।
ਤੇ ਜਿਹਨੇ ਦੇਖਣਾ ਆਪਣਾ ਸੌਦਾ ਉਰੇ ਆ ਕੇ ਚਲਾ ਕੇ ਫੇਰ ਸੌਦਾ ਕਰ ਲਿਓ।
ਚਲਾ ਕੇ ਦੇਖੋ, ਕੋਈ ਚੱਕਰ ਨਹੀਂ।
ਮਾਣ ਤਾਣ ਜਿੰਨਾ ਵੀ ਹੋਊਗਾ ਬਾਈ ਨਾ ਜੀ, 2-4 ਹਜ਼ਾਰ, 5000 ਜਿੰਨਾ ਵੀ ਹੋਇਆ ਉਹ ਮੌਕੇ ਦੀ ਗੱਲ। ਸੇਮ ਆਪਣੇ ਵਾਲੀ ਹਿਸਾਬ ਕਿਤਾਬ ਹੈ ਬਾਈ। ਠੀਕ ਹੈ। ਤੇ ਮੇਰੇ ਹਿਸਾਬ ਨਾਲ ਰੇਟ ਬਾਈ ਇਹਨਾਂ ਨੇ ਜਮਾਂ ਹੀ ਜਾਇਜ਼ ਮੰਗਿਆ। ਤੇ ਬਾਕੀ ਆਪਣੀ ਤਸੱਲੀ ਕਰ ਲਿਓ ਆ ਕੇ। ਠੀਕ ਹੈ, ਠੀਕ ਹੈ ਵੀਰੇ, ਠੀਕ ਹੈ। ਤੇ ਲੋ ਜੀ ਬਾਈ, ਪਹੁੰਚ ਗਏ ਆਪਾਂ ਰੋਪੜ ਏਜੰਸੀ 'ਚ। ਇੱਕ ਦੋ ਦਿਨ ਥੋੜ੍ਹਾ ਜਿਹਾ ਬਾਹਰੇ ਲੰਘ ਗਏ, ਆਪਣੇ ਮਾਮੇ ਦੇ ਮੁੰਡੇ ਨੂੰ ਮਿਲੋ। ਸਤਿ ਸ਼੍ਰੀ ਅਕਾਲ ਮਹਾਰਾਜ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਕਿਵੇਂ ਕੰਮ ਕਾਰ ਚੱਲਦਾ ਬਾਈ?
ਠੀਕ ਚੱਲੀ ਜਾਂਦਾ।
ਹੁਣ ਤਾਂ ਤੁਹਾਡੇ ਆਸਰੇ ਬਾਈ, ਹੁਣ ਤਾਂ ਅਸੀਂ ਥੋੜ੍ਹਾ ਜਿਹਾ ਬਾਹਰ ਅੰਦਰ ਹੀ ਰਹਿੰਦੇ ਹਾਂ।
ਅੱਛਾ ਅੱਛਾ, ਕੋਈ ਨਾ, ਚੱਲੀ ਜਾਂਦਾ ਕੰਮ ਤਾਂ ਹੈਂ, ਬਸ ਚੱਲ ਰਿਹਾ ਕੰਮ।
ਹੈਂ, ਚੱਕੀ ਜਾਂਦੇ ਕੰਮ ਨੂੰ? ਠੀਕ ਆ, ਚੱਲ ਰਿਹਾ, ਚਲੋ ਵਧੀਆ ਚੱਲਣਾ ਚਾਹੀਦਾ ਬਾਈ। ਟਰੈਕਟਰ ਟਰੂਟਰ ਵੇਚਿਆ ਮੇਰੇ ਪਿੱਛੇ ਤੇ ਕਿ ਨਹੀਂ ਕੋਈ?
ਟਰੈਕਟਰ ਵੇਚਿਆ ਵੇਚਿਆ, ਇੱਕ ਵੇਚਿਆ ਵੀ ਪੁਰਾਣਾ 735।
ਹਾਂ, ਤੁਸੀਂ ਮੇਰੇ ਪਿੱਛੇ ਦੇ ਕੰਮ ਠੰਡਾ ਪਾ ਲੈਂਦੇ ਮੈਂ ਦੇਖਿਆ।
ਹਾਂ, ਪੈ ਜਾਂਦਾ ਬਾਈ।
ਹੈਂ, ਕਿਆ ਚੱਕਰ ਹੈ?
ਮੇਨ ਬੰਦਾ ਤੂੰ ਹੈਡ।
ਮੇਨ ਮੂਨ ਮੈਂ ਕੋਈ ਨਹੀਂ ਹੈਗਾ, ਤੁਸੀਂ ਵੀ ਜ਼ਿੰਮੇਵਾਰੀ ਸਮਝੋ ਬਾਈ ਆਪਣੀ।
ਹਾਂ, ਅੱਛਾ ਅੱਛਾ।
ਠੀਕ ਆ, ਰਲ ਮਿਲ ਕੇ ਸਾਰੇ ਐਨ ਪੂਰਾ ਜ਼ੋਰ ਲਾਓ ਤਾਂ ਹੀ ਟਰੈਕਟਰ ਵਿਕਣਾ ਹੈਂ।
ਹੂੰ। ਨਾ ਚੱਲੀ ਜਾਂਦਾ, ਸੀਜ਼ਨ ਵੀ ਡਾਊਨ ਚੱਲਦਾ।
ਬਿਲਕੁਲ ਬਿਲਕੁਲ। ਤੇ ਬਾਕੀ ਬਾਈ ਨਵਿਆਂ ਦਾ ਤੁਹਾਨੂੰ ਹੁਣ ਪਤਾ ਹੀ ਆ ਬਾਈ, ਆਪਣੇ ਪਿਛਲੇ ਮਹੀਨੇ ਆਹ ਵਧੀਆ ਟਰੈਕਟਰ ਵਿਕੇ ਆ, ਹੁਣ ਵੀ ਆਪਣੇ ਇੱਕ ਦੋ ਟਰੈਕਟਰ ਬੁੱਕ ਹੋਏ ਹੋਏ ਆ, ਆਪਾਂ ਦੇ ਦੇਣੇ ਆ।
ਹੂੰ।
ਕਈ ਵੀਰ ਦਿਨਾਂ ਦਾ ਵਹਿਮ ਕਰਦੇ ਆ, ਆਹ ਦਿਨ ਨਹੀਂ ਲੈਣਾ, ਉਹ ਦਿਨ ਲੈਣਾ, ਐਤ ਊਤਵਾਰ ਨੂੰ ਕਈ ਵਾਰ ਫਿਰ ਅੱਗੇ ਪਿੱਛੇ ਦੇ ਵੀ ਟਰੈਕਟਰ ਦੇ ਹੋ ਜਾਂਦਾ। ਸੰਡੇ ਨੂੰ ਕਈ ਵਾਰ ਮੈਨੂੰ ਕੋਈ ਕੰਮ ਕਾਰ ਪੈ ਜਾਂਦਾ, ਉਦਣ ਫਿਰ ਵੀਡੀਓ ਵਗੈਰਾ ਬਣਦੀ ਨਹੀਂ। ਠੀਕ ਹੈ ਜੀ। ਤੇ ਬਾਕੀ ਬਾਈ ਟਰੈਕਟਰ ਪੁਰਾਣੇ ਆਪਣੇ ਕੋਲ ਖੜ੍ਹੇ, ਇੱਕ ਇੰਡੋ ਫਾਰਮ ਹੈ ਆਪਣੇ ਕੋਲ, ਇੱਕ ਆਪਣੇ ਕੋਲ ਸਵਰਾਜ ਹੈ, ਇੱਕ ਮਹਿੰਦਰਾ ਹੈ, ਇੱਕ ਫੋਰਡ ਹੈ ਜੀ।
ਬਾਹਰ।
ਠੀਕ ਹੈ ਜੀ। ਇਹਦੀ ਆਪਾਂ ਨੇ ਪਰਸੋਂ ਵੀ ਪਾਇਆ ਸੀ ਬਲੌਗ, ਤੇ ਦੇਖਣ ਵੀ ਕਈ ਵੀਰ ਆਏ ਟਰੈਕਟਰ ਨੂੰ। 3600 ਪਾਵਰ ਸਟੀਅਰਿੰਗ 'ਚ। ਦੁਬਾਰਾ ਜਾਣਕਾਰੀ ਦੇ ਦੇਣਾ ਜਿਹਨਾਂ ਨੇ ਵੀਡੀਓ ਵਗੈਰਾ ਨਹੀਂ ਦੇਖੀ। ਠੀਕ ਹੈ ਜੀ, ਪਾਵਰ ਸਟੀਅਰਿੰਗ ਆ ਤੇ ਕੰਮਕਾਰ ਟਰੈਕਟਰ ਦਾ ਕਾਫੀ ਹੋਇਆ ਬਾਈ, ਡਬਲ ਕਲੱਚ ਹੋਇਆ ਵਾ, ਸਲਫ ਵਗੈਰਾ ਚੇਂਜ ਹੋਈ ਵੀ ਆ, ਸਾਰਾ ਸਮਾਨ ਨਵੇਂ ਮਾਡਲ ਦਾ, ਪਾਇਦਾਨ ਵਗੈਰਾ ਤੇ ਮਗਰਾੜ ਜੀ, ਸਿਸਟਮ ਵਧੀਆ ਲੱਗਿਆ ਵਾ ਟਰੈਕਟਰ ਨੂੰ, ਸੋਨੀ ਦਾ ਡਬਲ ਬੇਸਾਂ ਵਾਲਾ, ਐਂਪ ਵਗੈਰਾ ਸਾਰਾ ਕੁਝ ਓਕੇ ਆ, ਸੀਟ ਸੂਟ। ਠੀਕ ਆ ਜੀ। ਤੇ ਸਭ ਤੋਂ ਵੱਡੀ ਗੱਲ ਜਿਹੜਾ ਪਿਛਲਾ ਹਿੱਸਾ ਉਹ ਵੀ 60 ਵਾਲਾ ਪਿਆ ਵਾ ਜੀ ਇਹਨੂੰ ਬੰਦ ਬ੍ਰੇਕਾਂ ਦੇ ਵਿੱਚ। ਠੀਕ ਹੈ ਜੀ।
ਬਾਕੀ ਟਰੈਕਟਰ ਕਿਸੇ ਨੇ ਸ਼ੌਂਕ ਨੂੰ ਤਿਆਰ ਕਰਾਉਣਾ ਹੈ, ਕਿਸੇ ਨੇ ਰੰਗ ਕਰਾ ਕੇ ਤਿਆਰ ਕਰਨ ਨੂੰ ਰੱਖਣਾ ਜਾਂ ਖੇਤੀ ਵੀ ਕਰਨੀ ਹੈ ਤਾਂ ਵਧੀਆ ਟਰੈਕਟਰ ਆ ਬਾਈ, ਵਧੀਆ ਕੰਮ ਦਊਗਾ। ਲਿੰਕਾਂ ਲੁੰਕਾਂ ਸਾਰਾ ਸਮਾਨ ਚੇਂਜ ਆ ਟਰੈਕਟਰ ਦਾ। ਤੇ ਆਪਾਂ ਤੁਹਾਨੂੰ ਥੋੜ੍ਹੀ ਸਟਾਰਟਿੰਗ ਆਵਾਜ਼ ਵਗੈਰਾ ਚੈੱਕ ਕਰਾਉਣੇ ਟਰੈਕਟਰ ਦੀ। ਤੇ ਬੈਟਰੀ ਵੀ ਬਾਈ ਨਵੀਂ ਆ ਟਰੈਕਟਰ ਦੀ, ਮੁਰਲੀਆਂ ਹੈੱਡਲਾਈਟਾਂ ਵੀ ਨਵੇਂ ਮਾਡਲ ਦੀਆਂ ਨੇ। ਮਾਰਤਾ ਵੀਰ ਸਲਫ? ਲੈ ਜੀ, ਇਹ ਬਾਈ ਸਲਫ ਦੀ ਜਿਹੜੀ ਹੈ ਨਾ, ਇਹ ਸਲਫ ਨਵੇਂ ਮਾਡਲ ਦੀ, ਇਹਦੀ ਸਟਾਰਟਿੰਗ ਇਦਾਂ। ਇਹ ਛੋਟੀ ਸਲਫ ਹੈ ਗਰਾਰੀ ਵਾਲੀ। ਠੀਕ ਆ ਜੀ, ਪੂਰਾ ਵਧੀਆ ਟਰੈਕਟਰ ਆ ਬਾਈ। ਪਰਸੋਂ ਵੀਡੀਓ ਪਾਈ ਸੀ, ਉਹਦੇ 'ਚ ਰੇਟ ਨਹੀਂ ਦੱਸ ਹੋਇਆ ਬਾਈ, ਉਹਦੇ 'ਚ ਥੋੜ੍ਹੀ ਜਿਹੀ ਕਨਫਿਊਜ਼ਨ ਰਹਿ ਗਈ, ਰੇਟ ਨਹੀਂ ਦੱਸਿਆ ਗਿਆ। ਅੱਜ ਵਾਲੀ ਵੀਡੀਓ 'ਚ ਆਪਾਂ ਰੇਟ ਦੱਸ ਦਿੰਦੇ ਆ। ਕਰਦੇ ਕਰਦੇ ਬੰਦ। ਬਾਕੀ ਬਾਈ ਚਲਾਈ ਚਲੂਈ ਦਾ ਸੋਹਣਾ ਟਰੈਕਟਰ, ਭਜਾਈ ਭਜੂਈ ਵਧੀਆ ਟਰੈਕਟਰ ਦੀ, ਤੋਰਾ ਤੂਰਾ ਕਾਫੀ ਆ। ਠੀਕ ਹੈ ਜੀ, ਬਾਕੀ ਚਲੋ ਆਪਣੀ ਤਸੱਲੀ ਕਰ ਲਿਓ ਬਾਈ, ਆਪਾਂ ਨੇ ਤਾਂ ਜੋ ਹੈਗੇ ਦੀ ਗੱਲਬਾਤ ਤੁਹਾਨੂੰ ਦੱਸਤੀ। ਠੀਕ ਹੈ ਜੀ, ਬਸ ਲਾਇਆ ਲਾਇਆ ਉਧਰ ਟਾਈਮ ਹੋ ਗਿਆ। ਤੇ 2.25 ਲੱਖ ਮੁੱਲ ਹੈ ਜੀ ਇਹਦਾ, 2,25,000, ਬਾਕੀ ਦਾ ਜੋ ਵੀ ਮਾਣ ਤਾਣ ਮੌਕੇ ਤੇ ਹੋ ਜਾਊਗਾ। ਲਾਇਆ ਬਾਈ। ਤੇ ਬਾਕੀ ਬਾਈ ਕਿਸੇ ਨੇ ਮੇਰੇ ਵੀਰ ਦਾ ਇੰਡੋ ਫਾਰਮ ਲੈਣ ਦਾ ਮਨ ਹੋਇਆ ਨਵਾਂ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰ ਸਕਦਾ ਜੀ। ਆਪਣੀ ਏਜੰਸੀ ਗੁਰਦੁਆਰਾ ਭੱਠਾ ਸਾਹਿਬ ਦੇ ਬਿਲਕੁਲ ਨੇੜੇ। ਠੀਕ ਹੈ ਜੀ, ਤੇ ਜਿਹਨੇ ਵੀ ਇੰਡੋ ਫਾਰਮ ਕੋਈ ਲੈਣਾ ਟਰੈਕਟਰ ਨਵਾਂ ਪੁਰਾਣਾ, ਆਪਣੇ ਕੋਲ ਆ ਕੇ ਦੇਖ ਸਕਦਾ। ਪੁਰਾਣੇ ਵੀ ਆਪਣੇ ਕੋਲ ਇੱਕ ਦੋ ਹੈਗੇ ਨੇ, ਅੱਜ ਵੀ ਜਿਹੜੀ ਵੀਡੀਓ ਪਾਈ ਉਹਦੇ ਵਿੱਚ ਵੀ ਦੇਖ ਲਿਓ, ਉਹ ਵੀ ਟਰੈਕਟਰ ਵਧੀਆ ਬਾਈ, ਆਪਣੇ ਖਾਸ ਵੀਰਾਂ ਕੋਲੇ ਖੜਾ ਟਰੈਕਟਰ। ਤੇ ਜੋ ਵੀ ਉਹਦਾ ਰੇਟ 1.60 ਪਾਇਆ ਬਾਈ ਇਹਨਾਂ ਨੇ, ਬਾਕੀ ਜੋ ਵੀ ਮਾਣ ਤਾਣ ਮੌਕੇ ਤੇ ਕਰ ਦੇਣਗੇ। ਟਾਇਰ ਟੂਰ ਵਧੀਆ ਪਾ ਕੇ, ਜਿੱਦਾਂ ਕਿਸੇ ਨੇ ਬੜਾ ਕੰਮ ਲੈਣਾ ਤਾਂ ਬਹੁਤ ਵਧੀਆ ਟਰੈਕਟਰ, ਇੰਜਣ ਉਂਜਣ ਦਾ ਵੀ ਟਰੈਕਟਰ ਘੈਂਟ ਹੈ। ਤੇ ਕਈ ਵੀਰਾਂ ਦੇ ਫੋਨ ਆਉਂਦੇ ਰਹਿੰਦੇ ਬਈ ਘੱਟ ਪੈਸਿਆਂ 'ਚ ਲੈਣਾ ਬਾਈ ਟਰੈਕਟਰ ਬੜੀ ਪਾਵਰ ਦਾ, ਤਾਂ ਦੇਖ ਲਿਓ ਜਿਹਨੇ ਵੀ ਲੈਣਾ ਹੋਇਆ। ਠੀਕ ਹੈ ਜੀ, ਤੇ ਬਾਕੀ ਆਪਣਾ ਨੰਬਰ ਬਾਈ ਸੇਮ ਹੈ 8146178290, ਕੋਈ ਵੀ ਜਾਣਕਾਰੀ ਲੈਣੀ ਉਸ ਨੰਬਰ ਤੇ ਲੈ ਲਿਓ। ਤੇ ਠੀਕ ਹੈ ਜੀ, ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਆਪਾਂ ਮਿਲਦੇ ਤੁਹਾਨੂੰ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।